ਆਪ ਵਿਧਾਇਕ ਬਲਕਾਰ ਸਿੱਧੂ ਵੱਲੋਂ ਰਾਮਗੜੀਏ ਭਾਈਚਾਰੇ ਵਿਰੁੱਧ ਬੋਲੀ ਗਈ ਪੱਦੀ ਸ਼ਬਦਾਵਲੀ ਦੀ ਐਸਸੀਬੀਸੀ ਮੋਰਚੇ ਨੇ ਨਿਖੇਦੀ ਕੀਤੀ ਹੈ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਮੋਹਬਤੀਆਂ ਦੱਸਣ ਵਾਲੇ ਕਲਾਕਾਰ ਤੇ ਵਿਧਾਇਕ ਸਿੱਧੂ ਨੂੰ ਬਲਵਿੰਦਰ ਕੁੰਬੜਾ ਨੇ ਲਿਆ ਲੰਬੇ ਹੱਥੀ ਆਪ ਪਾਰਟੀ ਦੇ ਵਿਧਾਇਕ ਅਕਸਰ ਕਿਸ ਨਾ ਕਿਸੇ ਵਿਰੁੱਧ ਪੱਦੀ ਸ਼ਬਦਾਵਲੀ ਬੋਲਣ ਕਰਕੇ ਸੁਰਖੀਆਂ ਵਿੱਚ ਰਹਿੰਦੇ ਹਨ ਪਹਿਲਾ ਪੰਜਾਬ ਸਰਕਾਰ ਦੇ ਮੰਤਰੀ ਲਾਲਜੀਤ ਖੁੱਲਰ ਨੇ ਵੀ ਰਾਮਗੜੀਆ ਭਾਈਚਾਰੇ ਬਾਰੇ ਬੋਲ ਕਬੋਲ ਬੋਲੇ ਸਨ ਉਸ ਤਰ੍ਹਾਂ ਤੇ ਆਪ ਦੇ ਵਿਧਾਇਕ ਬਲਕਾਰ ਸਿੱਧੂ ਨੇ ਸਰਦਾਰ ਕੁਲਤਾਰ ਸਿੰਘ ਸਦਵਾ ਸਪੀਕਰ ਪੰਜਾਬ ਬਾਰੇ ਰਾਮਗੜੀਆ ਬਰਾਦਰੀ ਬਾਰੇ ਅਤੇ ਪੰਜਾਬ ਦੀਆਂ ਧੀਆ ਭੈਣਾ ਬਾਰੇ ਬੋਲੀ ਗਈ ਮਾੜੀ ਸ਼ਬਦਾਵਲੀ ਕਰਕੇ ਸਮੂਹ ਪੰਜਾਬੀ ਵਾਸੀ ਉਸ ਦੀ ਨਖੇਦੀ ਕਰਦੇ ਹਨ ਇਸ ਮਾਮਲੇ ਵਿੱਚ ਐਸ்சிਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਗੁੰਮੜਾ ਨੇ ਪ੍ਰੈਸ ਗੱਲ ਪ੍ਰੈਸਿਕ ਨਾਲ ਗਲਤ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਵਿਧਾਇਕ ਕਿਸੇ ਭਾਈਚਾਰੇ ਦੀ ਕਦਰ ਨਹੀਂ ਕਰ ਸਕਦੇ ਖੁਦ ਆਪਣੀ ਪਾਰਟੀ ਅਤੇ ਆਪਣੀ ਸਰਕਾਰ ਦੇ ਮੌਜੂਦਾ ਸਪੀਕਰ ਸਰਦਾਰ ਸਿਧਵਾਂ ਬਾਰੇ ਬੋਲ ਕਬੋਲ ਬੋਲ ਰਹੇ ਹਨ ਜਿਸ ਦੀ ਆਡੀਓ ਬਹੁਤ ਵਾਇਰਲ ਹੋ ਚੁੱਕੀ ਹੈ ਜਿਹੇ ਵਿਧਾਇਕ ਨੂੰ ਪੰਜਾਬ ਸਰਕਾਰ ਵੱਲੋਂ ਬਰਖਾਸਤ ਕਰਕੇ ਘਰ ਬਿਠਾਉਣਾ ਚਾਹੀਦਾ ਹੈ ਤਾਂ ਜੋ ਬਾਕੀ ਵਿਧਾਇਕ ਕਿਸੇ ਬਾਰੇ ਬੋਲਣ ਤੋਂ ਪਹਿਲਾਂ 100 ਵਾਰ ਸੋਚਣ ਸਾਡਾ ਮੋਰਚਾ ਬਲਕਾਰ ਸਿੱਧੂ ਵੱਲੋਂ ਪੰਜਾਬ ਦੀਆਂ ਬੇਟੀਆਂ ਤੇ ਰਾਮ ਗੜੀਆਂ ਪਾਈਚਾਰੇ ਤੇ ਸਪੀਕਰ ਸਾਹਿਬ ਬਾਰੇ ਵਰਤੀ ਗਈ ਭद्दी ਸ਼ਬਦਾਵਲੀ ਦੀ ਨਖੇਦੀ ਕਰਦਾ ਹੈ ਉਹ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ ਅੱਜ ਅਸੀਂ ਐਸ ਸੀ ਵੀ ਸੀ ਮਹਾਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਬੜੋ ਮੋਰਚੇ ਵੱਲੋਂ ਅਸੀਂ ਇੱਕ ਮੀਟਿੰਗ ਕਰੀ ਹੈ ਵਿਸ਼ੇਸ਼ ਤੌਰ ਤੇ ਤੇ ਫੇਰ ਸਾਭ ਦੀਆਂ ਲਾਈਟਾਂ ਕੋਲੇ ਸਾਡਾ ਪਿਛਲੇ ਡੇਢ ਸਾਲ ਤੋਂ ਲਗਭਗ ਧਰਨਾ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਅੱਜ ਇੱਥੇ ਮੀਟਿੰਗ ਹੋ ਰਹੀ ਤੇ ਅਸੀਂ ਸਾਰਿਆਂ ਨੇ ਸੋਚਿਆ ਵੀ ਜਿਹੜੀ ਅੱਜ ਸਾਡਾ ਪ੍ਰੈਸ ਮੀਡੀਆ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ ਲੋਕਾਂ ਨੂੰ ਨਿਆਂ ਸਾਫ ਦਵਾਉਣ ਲਈ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਣ ਲਈ ਤੇ ਸਾਡੀ ਆਵਾਜ਼ ਨੂੰ ਸਰਕਾਰੀ ਦਰਵਾਜ਼ੇ ਬਚਾ ਕੇ ਕੋਰਟ ਕਿਚੈਰੀ ਅਦਾਲਤਾਂ ਤੱਕ ਤਾਂ ਕਿ ਸਾਨੂੰ ਨਿਆਂ ਸਾਫ ਮਿਲ ਸਕੇ ਅਸੀਂ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚਾਣੀ ਹੁੰਦੀ ਹੈ ਪਰ ਜਿਹੜਾ ਚੌਥਾ ਥੰਬਾ ਜੀ ਲੋਕਤੰਤਰ ਦਾ ਦੱਸਿਆ ਪ੍ਰੈਸ ਤੇ ਮੀਡੀਆ ਚਾਹ ਇਲੈਕਟ੍ਰੋਨਿਕ ਮੀਡੀਆ ਚਾਹ ਦੂਜਾ ਮੀਡੀਆ ਪ੍ਰੈਸ ਕਰੀਡਿੰਗ ਪਰ ਹੈ ਪ੍ਰੈਸ ਹੈ ਸਾਰੀ ਮੀਡੀਆ ਦਾ ਜਿਹੜਾ ਲੋਕਤੰਤਰ ਦਾ ਕਹਾਣ ਇਸ ਤਰ੍ਹਾਂ ਹੋ ਰਿਹਾ ਵੀ ਅੱਜ ਤੇ موجوده ਸਰਕਾਰ ਦੇ ਸਾਡੇ ਐਮਐਲਏ ਗੱਲ ਕਰ ਲਈਏ ਬਲਕਾਰ ਸਿੱਧੂ ਦੀ ਜਿਵੇਂ ਉਹ ਬਾੜੀ ਸ਼ਦਾਬਲੀ ਔਰਤਾਂ ਨੂੰ ਬੋਲ ਰਿਹਾ ਹੈ ਕਦੀ ਉਹ ਮਾਝੇ ਦੀ ਮੋਮਬਤੀ ਦੱਸਣ ਵਾਲਾ ਐਮਐਲਏ ਲੋਕਾਂ ਨੂੰ ਗਮਰਾਹ ਕਰ ਰਿਹਾ ਹੈ ਤੇ ਸਾਡੇ ਜਿਹੜੇ ਹੈਗੇ ਸਪੀਕਰ ਬੈਠੇ ਉਹਨਾਂ ਦੀ ਸਰਕਾਰ ਦੇ ਆਮ ਆਦੀ ਪਾਰਟੀ ਸਰਕਾਰ ਦੇ ਸਪੀਕਰ ਬੈਠੇ ਕੁਲਤਾਰ ਸਿੰਘ ਸੁਭਦਾਂ ਜੀ ਮੈਂ ਇੱਕ ਵੀਡੀਓ ਸੁਣੀ ਹੈ ਉੱਚ ਗੁੱਲੀ ਘਟ ਦੱਸ ਰਿਹਾ ਵੀ ਇਹਨਾਂ ਗੁੱਲੀ ਘਟ ਦੂੰਗੀ ਪਤਾ ਪਰ ਮੈਂ ਐਮਐਲਏ ਨੂੰ ਇਹ ਕਹਿਣਾ ਚਾਹੁੰਦਾ ਹੈ ਜੇ ਹੈ ਮੰਤਰੀ ਹੋਵੇ ਐਮਐਲਏ ਹੋਵੇ ਅਸੀਂ ਜਿਹੜਾ ਹੈਗਾ ਇਹਨਾਂ ਦੇ ਜਿਹੜਾ ਪੱਤਰਕਾਰ ਭਾਈਚਾਰਾ ਸਾਡੀ ਪ੍ਰੈਸਾ ਇਤੇ ਹਮਲਾ ਨਹੀਂ ਹੋਣ ਦਿਆਂਗੇ ਇਸ ਐਮਐਲਏ ਦੇ ਖਿਲਾਫ ਸਖਤ ਕਾਰਵਾਈ ਕਰ ਦੀ ਮੰਗ ਕਰਦੇ ਆ ਤੇ ਜਿਹੜੀ ਇਹਨਾਂ ਬਹੁਤ ਹੀ ਘਨਾਉਣੀ ਹਰਕਤ ਕੀਤੀ ਹੈ ਦੇ ਖਿਲਾਫ ਜਿਹੜੀ ਹੈ ਕਾਰਵਾਈ ਬਣੇ ਤਾਂ ਕਿ ਲੋਕਾਂ ਦੇ ਅੰਦਰ ਜਿਵੇਂ ਮਾਹੌਲ ਜਿਹੜਾ ਬਿਲਕੁਲ ਉਹ ਹੋਇਆ ਵਾ ਜੇਕਰ ਲੋਕਾਂ ਦੀ ਆਵਾਜ਼ ਪ੍ਰੈਸ ਨਹੀਂ ਚੱਕੂਗੀ ਪੱਤਰਕਾਰ ਨਹੀਂ ਚੱਕੂਗੇ ਤਾਂ ਕਿਹੜਾ ਇੱਥੇ ਲੋਕਾਂ ਨੂੰ ਨਿਆਂ ਸਾਫ ਦਊਗੀ ਤਾਂ ਅਸੀਂ ਪ੍ਰੈਸਰਾਂ ਹੀ ਇਸ ਐਮਐਲਏ ਦੇ ਬਲਕਾਰ ਸਿੰਘ ਸਿੱਧੂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਮੰਗਦੇ ਆਂ ਪਹਿਲਾਂ ਤਾਂ ਇਹ ਮੋਮਬਤੀ ਮਾਝੇ ਦੀ ਮਾਝੇ ਦੀ ਮੋਮਬਤੀ ਦੱਸਦਾ ਸੀ ਕੁੜੀ ਨੂੰ ਤੇ ਅੱਜ ਕੁਝ ਹੋਰ ਬੋਲ ਰਿਹਾ ਸਿੱਧੂਆਂ ਦੇ ਖਿਲਾਫ ਬੋਲ ਰਿਹਾ ਤੇ ਪੱਤਰਕਾਰ ਤੇ ਵੀ ਬਹੁਤ ਵੱਡੇ ਜਿਹੜੇ ਹਮਲੇ ਕਰਕੇ ਉਹਨਾਂ ਦੇ ਪਰਚੇ ਕਰਾ ਰਿਹਾ ਤੇ ਸਾਰਾ ਕੁਝ ਦੇਖਣ 'ਚ ਮਿਲਿਆ ਤਾਂ ਇਸ ਐਮਐਲਏ ਦੇ ਖਿਲਾਫ ਕਾਰਵਾਈ ਹੋਵੇ ਅਸੀਂ ਆਪਣੇ ਮੋਰਚੇ ਵੱਲੋਂ ਪੂਰੀ ਨਿੰਦਾ ਕਰਦੇ ਆ ਇਸ ਐਮਐਲਏ ਦੀ ਤੇ ਸਰਕਾਰ ਨੂੰ ਕਹਿੰਦੇ ਆ ਨੂੰ ਤੁਰੰਤ ਜਿਹੜਾ ਹੈ ਸਰਕਾਰ ਚੋਂ ਜਿਹੜਾ ਹੈ ਸਸਪੈਂਡ ਕੀਤਾ ਜਾਵੇ ਐਮਐਲਏ ਦੇ ਤੌਰ ਤੇ ਮੈਂਬਰਸ਼ਿਪ ਖਤਮ ਕੀਤੀ ਜਾਵੇ ਤਾਂ ਕਿ ਕੱਲ ਨੂੰ ਕੋਈ ਵੀ ਪੱਤਰਕਾਰ ਦੇ ਹਮਲਾ ਜਿਹਾ ਐਮਐਲਏ ਆ ਮੰਤਰੀ ਨਾ ਕਰ ਸਕੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ